ਕਦੋਂ ਹੋਵੇਗਾ ਹੱਥ ਖੁੱਲ੍ਹਾ ਤੇ ਖੁੱਲ੍ਹਾ ਖਰਚਾ ਕਰਾਂਗੇ। ਕਦੋਂ ਹੋਣਗੀਆਂ ਜੇਬਾਂ ਭਰੀਆਂ, ਕਦੋਂ ਹੋਣਗੀਆਂ ਜੇਬਾਂ ਭਰੀਆਂ, ਨਾ ਖਰੀਦਣ ਵੇਲੇ ਡਰਾਂਗੇ। ਕਦੋਂ ਕਰਜ਼ ਮੁਕਤ ਹੋਣਾ ਪਤਾ ਨਹੀਂ ਸੰਗਰੂਰਵੀ, ਕਦੋਂ ਕਰਜ਼ ਮੁਕਤ ਹੋਣਾ ਪਤਾ ਨਹੀਂ ਸੰਗਰੂਰਵੀ, ਚਿੰਤਾ ਕਰਦੇ ਕਰਦੇ ਕਦ ਤੱਕ ਮਰਾਂਗੇ। ਦਿਨ ਤਿਉਹਾਰਾਂ ਦੇ ਤੇ ਜੇਬਾਂ ਖਾਲੀ ਨੇ, ਕਿਵੇਂ ਸਮਾਨ ਖਰੀਦ ਕਰ ਲਿਆ ਧਰਾਂਗੇ। ਕੰਮ ਕੋਈ ਤਾਂ ਭੇਜੇ ਟਾਈਪ ਦਾ, ਕਰ ਕੰਮ ਕੁਝ ਕਰੀਏ ਕਮਾਈ ਜੀ, ਕੁਝ ਕਰੀਏ ਕਮਾਈ ਜੀ, ਕੁਝ ਕਰੀਏ ਕਮਾਈ ਜੀ।